ਹੈਲੋ ਫਰੈਂਡਸ, ਅੱਜ ਮੈਂ ਤੁਹਾਡੇ ਸਾਹਮਣੇ ਸਿੰਪਲ ਪਲਾਜ਼ੋ ਦੀ ਕਟਿੰਗ ਕਰੂੰਗੀ। ਹਾਂਜੀ, ਇਹ ਜੋ ਕੰਨੀ ਵਾਲੀ ਸਾਈਡ ਹੈ ਉਹ ਮੇਰੀ ਵੱਲ ਹੈ, ਬੰਦ ਵਾਲੀ ਸਾਈਡ ਦੂਸਰੀ ਸਾਈਡ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹ ਕੱਪੜੇ ਨੂੰ ਆਪਾਂ ਨਾ ਸਿੱਧਾ ਕਰ ਲੈਣਾ, ਜਿਵੇਂ ਕਿ ਵਧਿਆ ਹੋਇਆ ਪਾਰਟ ਹੁੰਦਾ ਕੱਪੜੇ ਨੂੰ, ਇਹ ਆਪਾਂ ਨੇ ਨਿਸ਼ਾਨ ਲਗਾ ਕੇ ਸਿੱਧੇ ਨਿਸ਼ਾਨ ਲਾ ਲੈਣੇ ਨੇ। ਹਾਂਜੀ, ਇਹ 2-2 ਇੰਚ ਤੇ ਆਪਾਂ ਨੇ ਨਿਸ਼ਾਨ ਲਗਾਉਣਾ ਇਸ ਜਗ੍ਹਾ ਤੇ ਜੋ ਲਾਸਟਿਕ ਆਊਗੀ, ਠੀਕ ਹੈ ਜੀ। ਇਹ ਨਿਸ਼ਾਨਾਂ ਨੂੰ ਆਪਾਂ ਨੇ ਸਿੱਧਾ ਕਰ ਲੈਣਾ। ਹਾਂਜੀ ਫਰੈਂਡਸ, ਅੱਜ ਮੈਂ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਤੁਹਾਡੇ ਸਾਹਮਣੇ ਪਲਾਜ਼ੋ ਦੀ ਕਟਿੰਗ ਕਰੂੰਗੀ। ਹਾਂਜੀ, ਜਿੰਨੀ ਵੀ ਤੁਹਾਡੀ ਹਿੱਪ ਤਿਆਰ ਹੈ ਨਾ ਕੁੜਤੀ ਦੀ, ਜਿਵੇਂ ਕਿ ਮੇਰੀ 20 ਇੰਚ ਹਿੱਪ ਤਿਆਰ ਹੈ, ਮੈਂ 20 'ਚ 4 ਇੰਚ ਪਲੱਸ ਕੀਤਾ ਤੇ 24 ਹੋ ਗਿਆ, ਤੇ 12 ਇੰਚ ਹਾਫ ਕਰਕੇ ਨਿਸ਼ਾਨ ਲਗਾਏ ਨੇ। ਇਸ ਜਗ੍ਹਾ ਤੋਂ 12 ਇੰਚ, ਇਸ ਜਗ੍ਹਾ ਤੋਂ ਵੀ 12 ਇੰਚ ਦੀ ਮਾਰਕਿੰਗ ਕੀਤੀ ਹੈ, ਤਾਂ ਜੋ ਇਹ ਸਿੱਧੇ ਨਿਸ਼ਾਨ ਲਗਾਏ ਨੇ ਆਪਾਂ ਨੇ, ਇਹ ਮੈਂ 12 ਇੰਚ ਤੇ ਆਸਨ ਦਾ ਨਿਸ਼ਾਨ ਲਗਾਇਆ, ਠੀਕ ਹੈ ਜੀ। ਇਹ ਨਿਸ਼ਾਨਾਂ ਨੂੰ ਆਪਾਂ ਨੇ ਇਸ ਟਾਈਪ ਨਾਲ ਸਿੱਧਾ ਕਰ ਲੈਣਾ, ਠੀਕ ਹੈ ਜੀ। ਤੇ 2 ਇੰਚ ਦੀ ਗੋਲਾਈ ਇਸ ਸਾਈਡ ਤੋਂ ਔਰ 2 ਇੰਚ ਦੀ ਗੋਲਾਈ ਇਸ ਸਾਈਡ ਤੋਂ ਪਾਣੀ ਆਪਾਂ ਨੇ ਆਸਣ ਵਾਲੀ, ਤੇ ਇਸ ਦੀ ਗੋਲਾਈ ਪਾ ਲੈਣੀ ਹੈ, ਠੀਕ ਹੈ ਜੀ। ਇਸ ਟਾਈਪ ਨਾਲ ਆਪਾਂ ਗੋਲਾਈ ਪਾਣੀ, ਇਸ ਜਗ੍ਹਾ ਤੋਂ 12 ਇੰਚ, ਇਸ ਜਗ੍ਹਾ ਤੋਂ 12 ਇੰਚ ਤੇ 2-2 ਇੰਚ ਦੀ ਗੋਲਾਈ ਪਾਈ ਹੈ ਮੈਂਨੇ ਇਸ ਜਗ੍ਹਾ ਤੇ, ਠੀਕ ਹੈ ਜੀ। ਹੁਣ ਆਪਾਂ ਰੱਖਣੇ ਨੇ ਲੈਂਥ। ਲੈਂਥ ਹੈਗੀ ਹੈ 35 ਇੰਚ ਤਿਆਰ। ਮੈਂ ਪਲਾਜ਼ੋ ਦੀ ਲੈਂਥ ਹੈ 35 ਇੰਚ ਤੇ ਮਾਰਕ ਕੀਤਾ ਲੈਂਥ ਦਾ। ਹਾਂਜੀ ਫਰੈਂਡਸ, ਇਸ ਤੋਂ ਬਾਅਦ 'ਚ ਆਪਾਂ ਇਹ ਨਿਸ਼ਾਨ ਨੂੰ ਵੀ ਸਿੱਧਾ ਕਰ ਲੈਣਾ। ਇਸ ਜਗ੍ਹਾ ਤੇ ਮੂਹਰੀ ਦੀ ਮਾਰਕਿੰਗ ਕਰਾਂਗੇ, ਜੋ ਤੁਸੀਂ ਬਹੁਤ ਹੀ ਧਿਆਨ ਨਾਲ ਦੇਖਣੀ ਹੈ, ਮੂਹਰੀ ਦੀ ਮਾਰਕਿੰਗ ਜੋ ਕਰਨੀ ਹੈ, ਠੀਕ ਹੈ ਜੀ। ਹਾਂਜੀ, ਇਹ ਥੱਲੇ ਫੋਲਡਿੰਗ ਦਾ ਨਿਸ਼ਾਨ ਲਗਾ ਲਿਆ 2 ਇੰਚ ਤੇ। ਇਸ ਜਗ੍ਹਾ ਤੋਂ ਵੀ ਮੈਂ 12 ਇੰਚ ਤੇ ਨਿਸ਼ਾਨ ਲਗਾਇਆ ਸੀਗਾ ਤੇ ਉੱਪਰ ਵਾਲੀ ਸਾਈਡ ਤੋਂ ਇਸ ਜਗ੍ਹਾ ਤੋਂ ਵੀ 12 ਇੰਚ ਤੇ। ਤੇ ਜਿਹੜਾ ਤੀਸਰਾ ਨਿਸ਼ਾਨ ਆਪਾਂ ਨੇ ਲਗਾਉਣਾ ਹੈ ਮੂਹਰੀ ਵਾਲੀ ਸਾਈਡ ਤੇ, ਇਸ ਜਗ੍ਹਾ ਤੇ ਵੀ ਆਪਾਂ ਨੇ ਪਹਿਲਾਂ 12 ਇੰਚ ਦੀ ਮਾਰਕਿੰਗ ਕਰਨੀ ਹੈ। ਹਾਂਜੀ, 12 ਇੰਚ ਦੀ ਮਾਰਕਿੰਗ ਕਰ ਲਈ, ਫਿਰ ਇਹਦਾ ਹਾਫ ਕਰਨਾ ਹੈ 6 ਇੰਚ। 6 ਇੰਚ ਨਿਸ਼ਾਨ ਲੱਗ ਗਿਆ। ਹੁਣ ਆਪਾਂ ਲਾਣੇ ਨੇ ਮੂਹਰੀ ਦੇ ਨਿਸ਼ਾਨ। ਮੂਹਰੀ 7 ਇੰਚ, 3.5 ਇੰਚ ਲੈਣਾ ਇਸ ਸਾਈਡ ਤੋਂ, 3.5 ਇੰਚ ਲੈਣਾ ਇਸ ਸਾਈਡ ਤੋਂ, ਠੀਕ ਹੈ ਜੀ। ਇਸ ਟਾਈਪ ਨਾਲ ਮੂਹਰੀ ਦੀ ਆਪਾਂ ਨੇ ਮਾਰਕਿੰਗ ਕਰਨੀ ਹੈ। ਹਾਂਜੀ, ਸਕੇਲ ਪੱਟੀ ਲੈ ਕੇ ਇਸ ਜਗ੍ਹਾ ਤੋਂ ਰੱਖ ਕੇ ਆਪਾਂ ਜੋ ਮੂਹਰੀ ਦੀ ਮਾਰਕਿੰਗ ਕੀਤੀ ਸੀ, ਉਸ ਮਾਰਕਿੰਗ ਤੇ ਰੱਖ ਕੇ ਸਕੇਲ ਆਪਾਂ ਨੇ ਆਪਸ ਦੇ ਵਿੱਚ ਇਹਨਾਂ ਨੂੰ ਮਿਲਾ ਦੇਣਾ। ਹਾਂਜੀ, ਇਸ ਟਾਈਪ ਨਾਲ ਆਪਣੇ ਮੂਹਰੀ ਦੇ ਨਿਸ਼ਾਨ ਲੱਗੇ ਨੇ, ਠੀਕ ਹੈ ਜੀ। ਇਹ ਤਿੰਨੋਂ ਜਗ੍ਹਾ ਤੇ ਆਪਾਂ ਨੇ 12-12 ਇੰਚ ਦਾ ਨਿਸ਼ਾਨ ਲਗਾਇਆ ਤੇ ਫਿਰ ਸੈਂਟਰ 6 ਇੰਚ ਦਾ ਲਾ ਕੇ 3.5 ਇੰਚ ਇੱਧਰੋਂ, 3.5 ਉਸ ਸਾਈਡ ਤੋਂ ਲੈ ਕੇ ਆਪਾਂ ਨੇ ਮੂਹਰੀ ਦੀ ਮਾਰਕਿੰਗ ਕੀਤੀ ਹੈ। ਹਾਂਜੀ, ਇਸ ਜਗ੍ਹਾ ਤੋਂ ਇੰਚੀ ਟੇਪ ਰੱਖ ਕੇ ਆਪਾਂ ਨੇ ਜੋ ਸਾਈਡ ਵਾਲੀ ਹੈ ਇਹ ਵੀ ਮਾਰਕਿੰਗ ਕਰ ਲੈਣੀ ਹੈ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਚ ਆਪਾਂ ਨੇ ਪਲਾਜ਼ੋ ਦੀ ਕਟਿੰਗ ਕਰ ਲੈਣੀ ਹੈ। ਹਾਂਜੀ, ਜੋ ਵੀ ਹੈਗਾ ਫਰੰਟ ਪਾਰਟ ਤੇ ਹੀ ਹੈ ਜਿਹੜਾ ਫੰਡਾ ਹੈਗਾ, ਮਤਲਬ ਕਟਿੰਗ ਦਾ ਪਲਾਜ਼ੋ ਦਾ, ਤੁਸੀਂ ਇਹਨੂੰ ਧਿਆਨ ਨਾਲ ਦੇਖਣਾ ਹੈ ਕਿ ਕਿਸ ਟਾਈਪ ਨਾਲ ਇਹਦੀ ਕਟਿੰਗ ਹੋਈ ਹੈ। ਬਸ ਫਰੰਟ ਪਾਰਟ ਨੂੰ ਆਪਾਂ ਅਗਰ ਧਿਆਨ ਨਾਲ ਕੱਟ ਲਿਆ ਤਾਂ ਆਪਣਾ ਪਲਾਜ਼ੋ ਬਹੁਤ ਵਧੀਆ ਤਰੀਕੇ ਨਾਲ ਬਣੂਗਾ। ਅਗਰ ਫਰੰਟ ਪਾਰਟ ਤੇ ਆਪਾਂ ਛੋਟੀ ਜਿਹੀ ਵੀ ਗਲਤੀ ਕਰ ਲਈ ਤਾਂ ਆਪਣਾ ਪਲਾਜ਼ੋ ਹੈ ਉਹ ਸਹੀ ਤਰੀਕੇ ਨਾਲ ਨਹੀਂ ਬਣੂਗਾ। ਹਾਂਜੀ, ਆਪਾਂ ਨੇ ਇਹ ਚੀਜ਼ ਦਾ ਧਿਆਨ ਰੱਖਣਾ ਹੈ। ਹੁਣ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਬੈਕ ਪਾਰਟ ਦੀ ਕਟਿੰਗ। ਬੈਕ ਜੋ ਕੱਪੜਾ ਹੈ ਉਸ ਨੂੰ ਵੀ ਆਪਾਂ ਨੇ ਡਬਲ ਫੋਲਡ ਕਰ ਲਿਆ। ਕੰਨੀ ਵਾਲੀ ਸਾਈਡ ਮੇਰੇ ਵੱਲ ਹੈ ਔਰ ਜੋ ਆਪਾਂ ਫਰੰਟ ਪਾਰਟ ਕੱਟਿਆ ਸੀ ਨਾ, ਇਸ ਨੂੰ ਇਹਦੇ ਉੱਪਰ ਰੱਖ ਲੈਣਾ, ਠੀਕ ਹੈ ਜੀ। ਉੱਪਰ ਰੱਖ ਕੇ 3 ਇੰਚ ਆਪਾਂ ਨੇ ਉੱਪਰ ਵਾਲੀ ਸਾਈਡ ਵਧਾ ਕੇ ਰੱਖਣਾ ਕੱਪੜਾ। ਇਹ ਕੱਪੜਾ 3 ਇੰਚ ਵਧਾ ਕੇ ਰੱਖਣਾ, ਕਿਉਂਕਿ ਆਪਣੀ ਬੈਕ ਦਾ ਪਾਰਟ, ਬੈਕ ਹੁੰਦੀ ਹੈ ਜੋ ਹਿੱਪ, ਉਹ ਹੈਵੀ ਹੁੰਦੀ ਹੈ, ਇਸ ਕਰਕੇ ਆਪਾਂ ਨੂੰ ਬੈਕ ਦਾ ਪਾਰਟ ਥੋੜ੍ਹਾ ਵੱਡਾ ਕੱਟਣਾ ਪੈਂਦਾ। ਹਾਂਜੀ, ਇਸ ਜਗ੍ਹਾ ਤੋਂ ਆਪਾਂ ਨੇ ਨਿਸ਼ਾਨ ਲਗਾਉਣਾ। ਇੱਥੋਂ ਇੰਚ ਟੇਪ ਰੱਖ ਕੇ ਸਕੇਲ ਨਾਲ ਆਪਾਂ ਨੇ ਨਿਸ਼ਾਨ ਲਗਾ ਲੈਣਾ। ਇਹ ਨਿਸ਼ਾਨ ਨੂੰ ਵੀ ਸਿੱਧਾ ਕਰ ਲੈਣਾ, ਠੀਕ ਹੈ ਜੀ। ਇਸ ਜਗ੍ਹਾ ਤੋਂ 2 ਇੰਚ ਦੀ ਗੋਲਾਈ ਫਿਰ ਆਪਾਂ ਨੇ ਪਾਣੀ ਹੈ। ਇੱਧਰ ਵਾਲੀ ਸਾਈਡ ਤੋਂ ਵੀ 2 ਇੰਚ ਦੀ ਗੋਲਾਈ ਤੇ ਇਸ ਨੂੰ ਗੋਲ ਕਰ ਲੈਣਾ, ਠੀਕ ਹੈ ਜੀ। ਹਾਂਜੀ, ਇਸ ਟਾਈਪ ਨਾਲ ਮਾਰਕਿੰਗ ਕਰ ਲੈਣੀ। ਇਸ ਜਗ੍ਹਾ ਤੋਂ ਵੀ ਆਪਾਂ ਨੇ 2-2 ਇੰਚ ਵਧਾ ਕੇ ਰੱਖਣਾ ਹੈ, ਕਿਉਂਕਿ 7 ਇੰਚ ਮੂਹਰੀ ਤਿਆਰ ਹੈ ਔਰ ਆਪਾਂ ਨੇ ਇਸ ਜਗ੍ਹਾ ਤੋਂ 2-2 ਇੰਚ ਵਧਾ ਕੇ ਰੱਖਣਾ ਤੇ ਇਸ ਨੂੰ ਵੀ ਆਪਾਂ ਨੇ ਸਿੱਧਾ ਕਰ ਲੈਣਾ, ਠੀਕ ਹੈ ਜੀ। ਨੀਚੇ ਮੂਹਰੀ ਵਾਲੀ ਸਾਈਡ ਤੱਕ ਆਪਾਂ 2-2 ਇੰਚ ਵਧਾਇਆ, ਦੇਖੋ ਇਸ ਨੂੰ ਆਪਾਂ ਨੇ ਸਕੇਲ ਨਾਲ ਮਾਰਕ ਕਰ ਲਿਆ, ਠੀਕ ਹੈ ਜੀ। ਹੁਣ ਇਸ ਜਗ੍ਹਾ ਤੋਂ ਆਪਾਂ 3 ਇੰਚ ਜੋ ਵਧਾਇਆ ਸੀ ਨਾ, ਦੇਖੋ 3 ਇੰਚ, ਇਸ ਜਗ੍ਹਾ ਤੋਂ ਆਪਾਂ ਨੇ ਸਕੇਲ ਰੱਖਣਾ, ਆਸਨ ਵਾਲੀ ਸਾਈਡ ਤੋਂ ਹਿੱਪ ਵਾਲੀ ਸਾਈਡ ਤੇ ਐਵੇਂ ਤਿਰਛਾ ਤਿਰਛਾ ਮਾਰਕ ਕਰ ਲੈਣਾ, ਠੀਕ ਹੈ ਜੀ। ਇਸ ਟਾਈਪ ਨਾਲ ਆਪਣੀ ਜੋ ਬੈਕ ਪਾਰਟ ਹੈ, ਇਸ ਦੀ ਮਾਰਕਿੰਗ ਹੋ ਗਈ ਹੈ। ਹਾਂਜੀ, ਇਸ ਤੋਂ ਬਾਅਦ ਆਪਾਂ ਨੇ ਪਲਾਜ਼ੋ ਨੂੰ ਕਟਿੰਗ ਕਰ ਲੈਣਾ। ਹਾਂਜੀ ਫਰੈਂਡਸ, ਇਸ ਟਾਈਪ ਨਾਲ ਅਗਰ ਤੁਸੀਂ ਪਲਾਜ਼ੋ ਦੀ ਕਟਿੰਗ ਕਰੋਗੇ ਨਾ, ਤਾਂ ਤੁਹਾਡਾ ਬਹੁਤ ਹੀ ਵਧੀਆ ਪਲਾਜ਼ੋ ਬਣੇਗਾ। ਇਹਦੇ ਵਿੱਚ ਕੋਈ ਮਤਲਬ ਦਿੱਕਤ ਨਹੀਂ ਹੈਗੀ ਕਿ ਤੁਹਾਨੂੰ ਕੁਝ ਸਮਝ ਨਾ ਆਇਆ ਹੋਵੇ। ਮੈਂ ਬਹੁਤ ਹੀ ਸੋਹਣੇ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਂਜੀ ਫਰੈਂਡਸ, ਜੇਕਰ ਤੁਹਾਨੂੰ ਇਹ ਵੀਡੀਓ ਦੇ ਵਿੱਚੋਂ ਕੁਝ ਵੀ ਸਮਝ ਨਾ ਆਇਆ ਹੋਵੇ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਮੈਂ ਤੁਹਾਨੂੰ ਬਹੁਤ ਸੋਹਣੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੂੰਗੀ ਆਉਣ ਵਾਲੀ ਵੀਡੀਓ ਦੇ ਵਿੱਚ। ਹਾਂਜੀ, ਇਸ ਤੋਂ ਬਾਅਦ ਆਪਾਂ ਜਿਸ ਅਦਰ ਹਿਪ ਸਾਈਡ ਤੋਂ ਜੋ ਆਪਾਂ ਮਾਰਕ ਕੀਤਾ ਸੀਗਾ ਪੋਕੇਟ ਵਾਲੀ ਸਾਈਡ ਤੋਂ, ਇਸ ਦੀ ਵੀ ਮਾਰਕਿੰਗ ਕਰ ਲੈਣੀ ਹੈ। ਹਾਂਜੀ, ਇਸ ਜਗ੍ਹਾ ਤੇ ਮਿਲਾ ਦੇਣਾ ਆਪਾਂ ਨੇ ਕੱਪੜੇ ਨੂੰ ਹਲਕਾ ਹਲਕਾ। ਕੰਨੀ ਨੂੰ ਵੀ ਆਪਾਂ ਨੇ ਕਟਿੰਗ ਕਰ ਲੈਣਾ ਤਾਂ ਕਿ ਸਿਲਾਈ ਸਮੂਥ ਲੱਗੇ। ਹਾਂਜੀ, ਇਸ ਟਾਈਪ ਨਾਲ ਆਪਾਂ ਪਲਾਜ਼ੋ ਦੀ ਕਟਿੰਗ ਕਰਨੀ ਹੈ ਤੇ ਸਟਿਚਿੰਗ ਕਰਨੀ ਹੈ। ਇਸ ਤਰੀਕੇ ਨਾਲ ਕਟਿੰਗ ਕਰਕੇ ਪਲਾਜ਼ੋ ਬਹੁਤ ਵਧੀਆ ਬਣਦਾ। ਹਾਂਜੀ, ਇਸ ਤੋਂ ਬਾਅਦ ਆਪਾਂ ਪੋਕੇਟ ਦੀ ਲੈਂਥ ਰੱਖਾਂਗੇ। 15 ਇੰਚ ਮੈਂ ਪੋਕੇਟ ਦੀ ਲੈਂਥ ਰੱਖੀ ਹੈ ਤੇ 5.5 ਚੌੜੀ ਮੈਂ ਪੋਕੇਟ ਦੀ ਮਾਰਕਿੰਗ ਕੀਤੀ ਹੈ ਇਸ ਟਾਈਪ ਨਾਲ। ਹਾਂਜੀ, ਆਪਾਂ ਇਹ ਪੋਕੇਟ ਨੂੰ ਵੀ ਕਟਿੰਗ ਕਰ ਲੈਂਦੇ ਹਾਂ। ਹਾਂਜੀ ਫਰੈਂਡਸ, ਇਹ ਆਪਣੀ ਪੋਕੇਟ ਦੀ ਕਟਿੰਗ ਹੋ ਗਈ। ਰਾਈਟ ਸਾਈਡ ਤੇ ਆਪਾਂ ਪੋਕੇਟ ਲਗਾ ਲਾਂਗੇ। ਹਾਂਜੀ, ਇਸ ਟਾਈਪ ਨਾਲ ਮੈਂਨੇ ਪਲਾਜ਼ੋ ਦੀ ਕਟਿੰਗ ਕੀਤੀ ਹੈ, ਠੀਕ ਹੈ ਜੀ। ਹਾਂਜੀ ਫਰੈਂਡਸ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ।